ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜੱਸੀ ਸਿੱਧੂ। ਅਸੀਂ ਪਹੁੰਚੇ ਸੀ ਅੱਜ ਘਰਾਚੋਂ ਦੇ ਵਿੱਚ। ਸੋ ਅਸੀਂ ਮੇਨ ਗੇਟ ਜਿਹੜਾ ਘਰਾਚੋਂ ਦੇ ਅੰਦਰ ਬਣਿਆ ਹੋਇਆ ਖੂਬਸੂਰਤ ਰਵਿਦਾਸ ਪ੍ਰਬੰਧਕ ਕਮੇਟੀ ਦੇ ਕੋਲੇ ਹੈ ਗੁਰੂ ਰਵਿਦਾਸ ਗੁਰਦੁਆਰਾ ਇੱਥੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਆਪਣਾ ਧਰਮਸ਼ਾਲਾ ਦੇ ਕੋਲ ਦੀਆਂ, ਤੇ ਇੱਥੇ ਦੇਖੋਗੇ ਤੁਸੀਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਵੀਡੀਓ ਫੋਟੋ ਹੈ ਲੱਗੀ ਹੋਈ ਹੈਗੀ, ਤੇ ਬਹੁਤ ਅੱਛੀਆਂ ਤਸਵੀਰਾਂ ਜਿਹੜੀਆਂ ਲਗਾਈਆਂ ਗਈਆਂ ਨੇ। ਤੇ ਤੁਹਾਨੂੰ ਅਸੀਂ ਅੱਜ ਨਿਗਾਹ ਕਰਾਵਾਂਗੇ। ਇੱਥੇ ਕੁਝ ਜਿਹੜੇ ਨੌਜਵਾਨ, ਬਜ਼ੁਰਗ ਤੇ ਬੱਚੇ ਸਾਰੇ ਇੱਥੇ ਬੈਠੇ ਨੇ। ਅੱਜ ਲੰਗਰ ਲਗਾਇਆ ਸੀਗਾ, ਉਹਦੇ ਬਾਰੇ ਵੀ ਪੁੱਛਾਂਗੇ ਕਿ ਕਾਹਦਾ ਲੰਗਰ ਲੱਗਿਆ ਤੇ ਕਿਸ ਚੀਜ਼ ਦਾ ਸੀਗਾ। ਸੋ ਸਾਰਾ ਪਿੰਡ ਜਿਹੜਾ ਕਿ ਇੱਥੇ ਇਕੱਠਾ ਹੋਇਆ ਹੈ। ਅੱਜ ਵੀਰ ਜੀ ਨਾਲ ਵੀ ਗੱਲ ਕਰਾਂਗੇ। ਮੈਨੂੰ ਪਤਾ ਲੱਗਿਆ ਸੀ ਸਰ ਤੁਸੀਂ ਕੋਈ ਤੁਹਾਡੇ ਕੋਲੇ ਉਹਦਾ ਹੈਗਾ, ਉਹਦੇ ਬਾਰੇ ਦੱਸੋਗੇ ਸਰ? ਕੀ ਨਾਮ ਹੈ ਸਰ ਆਪਣਾ?
ਜੀਤ ਸਿੰਘ ਆ ਜੀ।
ਜੀਤ ਸਿੰਘ। ਜੀਤ ਸਿੰਘ ਜੀ, ਇਹ ਸਰ ਇਹ ਪੁੱਛ ਰਹੇ ਸੀ ਕਿ ਜਿਹੜੀ ਅੱਗ ਬਾਲ ਰੱਖੀ ਅੱਜ, ਕੀ ਠੰਡ ਕਾਰਨ ਹੈ ਕਿ ਕੋਈ ਇੱਦਾਂ ਇਕੱਠਾ ਹੋਇਆ ਮਾਹੌਲ ਸਾਰਾ ਪਿੰਡ ਜੀ ਅੱਜ?
ਠੰਡ ਕਰਕੇ ਆਈ ਇਹ। ਹਾਂ, ਇੱਥੇ ਅਸੀਂ ਡੇਲੀ ਨਾ
ਅੱਛਾ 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 ਅੱਛਾ। ਨਹੀਂ, ਮੈਂ ਸੁਣਿਆ ਸੀ ਕਹਿੰਦੇ ਕਿਉਂਕਿ ਇੱਥੇ ਬਜ਼ੁਰਗ ਭੱਠਾ ਸੀਗਾ, ਢੱਠਾ।
ਇੱਕ ਇੱਕ ਟੱਟਾ ਦੀ ਉਹ ਫਿਰ ਉੱਥੇ ਨਾ ਤਾਂ ਊਂ ਅੱਗ ਵਾਲੀ ਉਹਦੀ।
ਹਾਂਜੀ,
ਇੱਥੇ ਫਿਰ ਲੋਕ ਆਪਣੇ ਸਾਡੇ ਮੁਹੱਲੇ ਵੱਲੋਂ ਜਾਂ ਇਕੱਠੇ ਹੋ ਕੇ ਸਾਰੇ ਲੋਕਾਂ ਵੱਲੋਂ ਉਹਦਾ ਨਾਲੇ ਉਹਨੂੰ ਤੇ ਦਫਨਾ ਕੇ ਆਇਆਂਗੇ, ਨਾਲੇ ਉਹਦੇ ਨਾਲ ਉਹਦਾ ਚੌਲਾਂ ਦਾ ਕੜਾਹਾ ਕੱਢਿਆ ਗਿਆ ਲੋਕਾਂ ਦੇ ਸਹਿਯੋਗ ਨਾਲ।
ਕੜਾਹਾ ਕੱਢਿਆ ਤੁਸੀਂ। ਅੱਛਾ, ਤੁਸੀਂ ਸਾਰਿਆਂ ਨੇ ਯਾਨੀ ਕਿ ਆਪਣੇ ਵੱਲੋਂ ਪੈਸੇ ਇਕੱਠੇ ਕਰਕੇ ਉਹ ਢੱਠੇ ਨੂੰ ਦੱਬ ਕੇ ਆਏ ਹੋ ਜੀ।
ਹਾਂਜੀ ਹਾਂ, ਹਾਂ ਜੀ, ਪੈਸੇ ਇਕੱਠੇ ਕਰਕੇ ਸਾਰੇ, ਹਾਂ ਹਾਂ, ਸਾਰਾ ਕੁਛ ਇਹ।
ਅੱਛਾ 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 ਅੱਛਾ, ਚਲੋ ਵਧੀਆ ਗੱਲ ਹੈ ਸਰ। ਉਹ ਜਿਹੜਾ ਜਾਨਵਰ ਹੈਗਾ ਇੱਕ ਜੋ ਬੋਲ ਨਹੀਂ ਸਕਦਾ ਕਹਿੰਦੇ ਹੁੰਦੇ ਨੇ, ਪਰ ਪਿੰਡ ਦਾ ਸਾਂਝਾ ਯਾਨੀ ਕਿ ਸਾਰਾ ਇੱਥੇ ਘੁੰਮਦਾ ਸੀ ਪਿੰਡ ਦੇ ਅੰਦਰ, ਹੈ ਨਾ ਜੀ?
ਹਾਂਜੀ ਹਾਂ, ਬੋਲ ਨਹੀਂ ਸਕਦਾ ਉਹ, ਚਲੋ ਇੱਥੇ ਹੀ ਰਹਿੰਦਾ ਸੀ ਕਿਤੇ ਖਾਂਦਾ ਸਾਂਝਾ ਸੀ। ਹਾਂਜੀ ਹਾਂਜੀ ਹਾਂਜੀ, ਸਾਰਾ, ਹਾਂ।
ਹਰਾ ਚਾਰਾ ਵਗੈਰਾ ਸਾਰੇ ਪਿੰਡ ਵਾਸੀ ਪਾਉਂਦੇ ਸੀਗੇ। ਹੁਣ ਦੇਖੋ ਜੀ, ਇੱਥੇ ਅੱਗ ਬਾਲੀ ਹੋਈ ਹੈ, ਧੂਣੀ ਲੱਗੀ ਹੋਈ ਹੈ, ਤੇ ਜਿਹੜਾ ਕੜਾਹਾ ਕ- ਕੱਢਿਆ ਗਿਆ ਸੀ ਚੌਲਾਂ ਦਾ ਮੇਰੇ ਵੀਰਾਂ ਨੇ, ਮਤਲਬ ਦੇਖੋ ਸਮਾਪਤੀ ਵੱਲ ਹੈ, ਪਰ ਇਹਨਾਂ ਨੇ ਆਪਦੇ ਵੱਲੋਂ ਪੂਰੀ ਤਿਆਰੀ ਕਰੀ ਹੋਈ ਸੀਗੀ ਵੀ ਆਪਾਂ ਅੱਜ ਜਿਹੜਾ ਚੌਲਾਂ ਦਾ ਕੜਾਹਾ ਜਿਹੜਾ ਪਿੰਡ ਦੇ ਵਿੱਚ ਕੱਢਾਂਗੇ। ਸੋ ਸਾਰਾ ਪਿੰਡ ਇੱਥੇ ਮੌਜੂਦ ਹੈਗਾ, ਸਾਰੇ ਬੱਚੇ, ਨਿਆਣੇ, ਸਾਰੇ ਬਜ਼ੁਰਗ ਤੇ ਥਾਈ ਦੇ ਵਿੱਚ ਜਿਹੜਾ ਹੈਗਾ ਇੱਥੇ ਬੈਠੇ ਨੇਗੇ। ਤੇ ਨਾਲ ਹੀ ਗੁਰੂ ਰਵਿਦਾਸ ਗੁਰਦੁਆਰਾ ਹੈਗਾ, ਪਿੱਛੇ ਤੁਹਾਨੂੰ ਨਿਗਾਹ ਮਰਵਾ ਦੇਣਾ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਸੇ ਇੱਥੇ ਜਾਣ ਕੇ ਬਹੁਤ ਅੱਛਾ ਮਾਹੌਲ ਹੈ। ਪਾਣੀ ਹੈ ਅਨਮੋਲ ਰਤਨ, ਇਸ ਨੂੰ ਬਚਾਉਣ ਦਾ ਯਤਨ ਕਰੋ, ਬਹੁਤ ਵਧੀਆ ਸਲੋਗਨ ਲੱਗੇ ਹੋਏ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਇਹ ਸਾਡੇ ਵੀਰ ਜੀ ਕੌਰੀ ਨੇ, ਮੈਂ ਕਿਹਾ ਪਿੰਡ ਦੇ ਬਹੁਤ ਵ- ਵਧੀਆ ਬੰਦੇ ਨੇਗੇ, ਸਮਾਜ ਸੇਵੀ ਨੇਗੇ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਵੀਰ ਜੀ, ਕੀ ਇੱਥੇ ਜਿਹੜਾ ਬਣਾਇਆ ਗਿਆ, ਕੀ ਚੱਕਰ ਸੀ ਇੱਥੇ ਅੱਜ?
ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇਹ ਨਗਰ ਘਰਾਚੋਂ ਹੈ ਜੀ। ਉਰੇ ਇੱਕ ਕਿਸੇ ਮਤਲਬ ਪਹਿਲਾਂ ਰੱਖਿਆ ਹੋਣਾ ਕਿਸੇ ਨੇ ਬਲਦ ਆਪਦੇ ਘਰ ਦੇ ਵਿੱਚ, ਉਹ ਬਜ਼ੁਰਗ ਹੋ ਗਿਆ, ਜਦੋਂ ਬਲਦ ਉਹ ਛੱਡਤਾ ਜੀ। ਉਰੇ ਪਿੰਡ ਦੇ ਵਿੱਚ ਰਹਿੰਦਾ ਸੀ, ਚਲੋ ਹਰਾ ਚਾਰਾ ਜੋ ਵੀ ਉਹਨੂੰ ਕੋਈ ਪੇੜਾ ਪਾਤਾ ਜਾਂ ਕਿਸੇ ਨੇ ਗੁੜ ਪਾਤਾ, ਘੁੰਮਦਾ ਸੀ। ਸਾਨੂੰ ਕੱਲ੍ਹ ਪਤਾ ਲੱਗਿਆ ਜੀ, ਇੱਥੇ ਅਸੀਂ ਉਰੇ ਧਰਮਸ਼ਾਲਾ ਦੇ ਵਿੱਚ ਅੱਗ ਲਾਈ ਹੋਈ ਸੀ, ਧੂਣੀ ਲਾਈ ਹੋਈ ਸੀ, ਬੈਠੇ ਸੀ ਅਸੀਂ ਉਰੇ। ਤੇ ਉਹਦੇ ਜਦੋਂ ਉਰੇ ਕਿਸੇ ਨੇ ਦੱਸਿਆ ਸਾਨੂੰ, ਮੁੰਡੇ ਨੇ, ਸੁਖਬੀਰ ਨੇ, ਵੀ ਉੱਥੇ ਜਿਹੜਾ ਉਹ ਬਲਦ ਫਿਰਦਾ ਸੀਗਾ ਵੀ ਉਹ ਮਰ ਗਿਆ।
ਅਸੀਂ ਪਹਿਲਾਂ ਉੱਥੋਂ ਗਏ, ਦੇਖ ਕੇ ਭਾਲਿਆ, ਜਦੋਂ ਪਤਾ ਲੱਗ ਗਿਆ ਅਸੀਂ ਜੇਸੀਬੀ ਵਾਲੇ ਨਾਲ ਗੱਲ ਕਰੀ। ਜੇਸੀਬੀ ਵਾਲੇ ਨੇ ਚਲੋ ਜੀ ਹੁਣ ਟੋਆ ਪੱਟਣ ਦੇ ਪੈਸੇ ਮੰਗਣੇ ਸੀ, ਅਸੀਂ ਨੇ ਉਹ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ। ਪੈਸੇ ਇਕੱਠੇ ਕਰੇ, ਸਾਨੇ ਆਪਦੇ ਪੰਚਾਇਤ ਮੈਂਬਰਾਂ ਨੂੰ ਕਹਿਤਾ, ਸਰਪੰਚ ਉਹਨਾਂ ਨੂੰ ਸੁਨੇਹਾ ਲਾਤਾ। ਉਹ ਜੇਸੀਬੀ ਉਹਨਾਂ ਨੇ ਜੀ ਕਹਿੰਦੇ ਵੀ ਟੋਆ ਅਸੀਂ ਪਟਵਾ ਦਿੰਦੇ ਆਂਗੇ। ਜਿਹੜੇ ਫਿਰ ਅਸੀਂ ਨੇ ਪੈਸੇ ਇਕੱਠੇ ਕਰੇ ਤੇ ਉਹ ਪੈਸਿਆਂ ਦਾ ਫਿਰ ਅਸੀਂ ਨੇ ਚੌਲਾਂ ਦਾ ਕੜਾਹਾ ਕਰਤਾ ਜੀ, ਸਾਰੇ ਵੀ ਨਗਰ ਦੇ ਵਿੱਚ ਵਰਤੇ। ਸਾਨੂੰ ਵਾ ਇਹ ਵਧੀਆ ਲੱਗਿਆ ਕਿਉਂਕਿ ਅਸੀਂ ਨੇ ਅਨਾਉਂਸਮੈਂਟ ਕਰੀ ਤੀ, ਬਹੁਤ ਸਾਰੀਆਂ ਮਾਈਆਂ ਨੇ ਕੱਪੜੇ ਵੀ ਭੇਜੇ ਉਹਤੇ ਪਾਉਣ ਵਾਸਤੇ, ਨੂਨ ਵੀ ਭੇਜਿਆ ਤੇ ਆਪਦਾ ਤਿਲ ਫੁੱਲ ਦਾਨ ਵੀ ਭੇਜਿਆ। ਇਹਦੇ ਕਰਕੇ ਇਹਨੇ ਚੌਲਾਂ ਦਾ ਕੜਾਹਾ ਕੱਢਿਆ। ਘਰਾਚੋਂ ਨਗਰ ਦੇ ਵਿੱਚ ਇਕੱਲਾ ਇਹ ਨਹੀਂ ਜੀ, ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਗ੍ਰਾਮ ਪੰਚਾਇਤ ਘਰਾਚੋਂ, ਸਰਦਾਰ ਦਲਜੀਤ ਸਿੰਘ ਸਰਪੰਚ, ਸਮੂਹ ਮੈਂਬਰਾਂ ਦਾ ਤੇ ਸਮੂਹ ਨਗਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਕਿ ਅਸੀਂ ਨੇ ਪਹਿਲਾਂ ਵੀ ਇਸ ਨਗਰ ਦੇ ਵਿੱਚ, ਇਸ ਮਹੱਲੇ ਦੇ ਵਿੱਚ ਇੱਕ ਕੁੱਤੀ ਰਹਿੰਦੀ ਹੈ ਜੀ, ਉਹਦੇ ਸੂਣ ਵੇਲੇ ਬੱਚਾ ਜਦੋਂ ਬੱਚੇ ਹੋਣੇ ਸੀ, ਉਹ ਬੱਚੇ ਉਹਦੇ ਪੇਟ 'ਚ ਮਰ ਗਏ। ਉਹਦਾ ਅਸੀਂ ਨੇ ਪਹਿਲਾਂ ਆਪਰੇਸ਼ਨ ਕਰਾ ਕੇ ਬੱਚੇ ਉਹਦੇ ਪੇਟ 'ਚੋਂ ਕਢਵਾਏ। ਦੁਬਾਰਾ ਫੇਰ ਦੂਸਰੇ ਵਾਰੀ ਸੂਣ ਲੱਗੀ ਤਾਂ ਫੇਰ ਹੋਇਆ। ਘੱਟੋ ਘੱਟ ਉਹ ਕੁੱਤੀ ਤੇ ਪੰਜਾਹ ਹਜ਼ਾਰ ਰੁਪਏ ਲਾਤਾ ਜੀ ਮਹੱਲੇ ਵਾਲਿਆਂ ਨੇ, ਉਹਦੀ ਜਾਨ ਬਚਾਈ ਆ। ਹੁਣ ਵੀ ਇਸ ਟਾਈਮ ਜਿਉਂਦੀ ਆ ਉਹ। ਇੱਕ ਵਾਰ ਖੂਹ 'ਚ ਬਿੱਲੀ ਡਿੱਗੀ, ਉਹ ਵੀ ਕੱਢੀ। ਕਿਉਂਕਿ ਅਸੀਂ ਇਹੋ ਜਿਹਾ ਜਿਹੜਾ ਵੀ ਕੋਈ ਕੰਮ ਹੁੰਦਾ ਸੇਵਾ ਲਈ ਅਸੀਂ ਹਾਜ਼ਰੇ ਰਹਿੰਦੇ, ਬਾਕੀ ਸਾਨੂੰ ਕੋਈ ਜਵਾਬ ਨਹੀਂ ਦਿੰਦਾ ਪਿੰਡ ਦੇ ਵਿੱਚੋਂ। ਇਹਨਾਂ ਨੇ ਪੈਸੇ ਇਕੱਠੇ ਕਰਕੇ ਚੌਲਾਂ ਦਾ ਕੜਾਹਾ ਕੱਢਤਾ ਤੇ ਐਸੇ ਉਪਰਾਲੇ ਕਰਦੇ ਰਹਿੰਦੇ ਆ। ਬਾਕੀ ਮਹਾਰਾਜ ਨੂੰ ਪਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਵੀਰੋ, ਇਸੇ ਜਿਹੜਾ ਅ, ਕ- ਕੜਾਹਾ ਕੱਢਿਆ ਗਿਆ ਸੀ ਚੌਲਾਂ ਦਾ, ਮੈਨੂੰ ਪਤਾ ਲੱਗਿਆ ਵੀ ਇੱਕ ਢੱਠਾ ਸੀ, ਬਜ਼ੁਰਗ ਢੱਠਾ, ਜੋ ਕਿ ਇੱਥੇ ਕਾਫੀ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਰਹਿ ਰਿਹਾ ਸੀਗਾ। ਸੋ ਸਾਰੇ ਨਗਰ ਨੇ ਰਲ ਕੇ ਉਸ ਨੂੰ ਦਫਨਾਇਆ।
ਪਾਲਾ ਪਰਲਾ ਬਾਲਟੀ।
ਤੇ ਅੱਗ ਦੇਖੋ ਤੁਸੀਂ, ਅ, ਸਰਦੀਆਂ ਦਾ ਮੌਸਮ ਹੈ ਤੇ ਸਾਰੇ ਇੱਥੇ ਅੱਗ ਦੇ ਕੋਲੇ ਬੈਠੇ ਨੇ, ਪਾਥੀਆਂ ਪਾਈਆਂ ਹੋਈਆਂ ਨੇਗੀਆਂ ਤੇ ਸਾਰੇ ਨੌਜਵਾਨ ਬਜ਼ੁਰਗ ਸਾਡੇ ਪਿੰਡ ਦੇ ਕਾਫੀ ਇੱਥੇ ਪਤਵੰਤੇ ਪਹੁੰਚੇ ਹੋਏ ਨੇ। ਸਰਦਾਰ ਦਲਜੀਤ ਸਿੰਘ ਜੀ ਘਰਾਚੋਂ ਸਰਪੰਚ, ਜਿਨ੍ਹਾਂ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਬਹੁਤ ਹੀ ਵਧੀਆ ਸਰਪੰਚ ਨੇ ਪਿੰਡ ਦੇ। ਸੋ ਪਿੰਡ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬੋਲਬਾਲਾ ਹੈਗਾ ਕਿਤੇ ਨਾ ਕਿਤੇ। ਸੋ ਕੜਾਹਾ ਜਿਹੜਾ ਹੈਗਾ ਕੱਢਿਆ ਗਿਆ, ਬੀਬੀਆਂ ਵੀ ਪਹੁੰਚੀਆਂ ਨੇ ਇੱਥੇ। ਸੋ ਸਾਰਾ ਤੁਸੀਂ ਦੇਖ ਸਕਦੇ ਹੋ, ਨਗਰ ਇੱਥੇ ਪਹੁੰਚਿਆ ਹੋਇਆ ਹੈਗਾ। ਸੋ ਧੰਨਵਾਦ ਤੁਹਾਡਾ ਆਪਣਾ ਜੱਸੀ ਸਿੱਧੂ, thank you.